ਜੈ ਹਿੰਦ ਦੋਸਤੋ, ਪ੍ਰੀਤਮ ਸਿੰਘ, ਪ੍ਰੀਤਮ ਫਿੱਟ ਆਰਮੀ ਫਾਊਂਡਰ ਇੰਸਟ੍ਰਕਟਰ। ਸਵੇਰ ਦਾ ਮੌਸਮ, ਧੁੰਦ ਪੈ ਰਹੀ ਹੈ ਤੇ ਆਪਾਂ ਬੱਚਿਆਂ ਦੇ ਟ੍ਰਾਇਲ ਲੈ ਰਹੇ ਹਾਂ। ਤੇ ਅੱਜ ਹੁਣ ਆਪਾਂ ਕਰ ਰਹੇ ਹਾਂ ਇਹ ਪੰਜਾਬ ਪੁਲਿਸ 2025 ਵਾਲਾ ਬੈਚ ਆਪਣੇ ਕੋਲ, ਜਿਨ੍ਹਾਂ ਤੱਕ ਹੁਣ ਆਪਾਂ ਰਨਿੰਗ ਤੋਂ ਬਾਅਦ 1600 ਮੀਟਰ ਤੋਂ ਬਾਅਦ ਮੁੰਡਿਆਂ ਦਾ ਆਪਾਂ Long Jump ਕਰ ਰਹੇ ਹਾਂ। ਕੁੜੀਆਂ ਦਾ Long Jump ਆ ਜਿਹੜਾ ਹੋ ਚੁੱਕਿਆ ਤੇ ਕਾਫੀ ਅੱਜ ਇਹਨਾਂ ਨੂੰ ਨਰਵਸਨੈਸ ਰਹੀ ਆ, ਕਿਉਂਕਿ ਧੁੰਦ ਦੇ ਵਿੱਚ ਪਹਿਲੀ ਵਾਰ ਕਰਨਾ ਤੇ ਦੂਸਰਾ ਜਦੋਂ ਟ੍ਰਾਇਲ ਦੀ ਵਾਰੀ। ਹਾਂ, 13 5 ਕਰ ਦੇ, 13 5 6, ਹਾਂ ਓਕੇ ਡਨ। ਉਧਰੋਂ ਵੀ ਕਰ ਦੇ ਇੱਦਾਂ ਸੇਮ। ਹੁਣ ਮੈਯਰ ਕਰ ਲਓ, ਕਲੀ ਪਾਓ। ਚਲੋ ਬॉयਜ਼ ਖੜੋ ਸਾਰੇ ਬਾਕੀ। ਤੇ ਉੱਥੇ ਦਾ ਕਿਵੇਂ ਦਾ ਮਾਹੌਲ ਹੁੰਦਾ ਪੀਏਪੀ ਗਰਾਊਂਡ ਦੇ ਵਿੱਚ, ਕੀ ਸਾਰਾ ਸੀਨ ਆ, ਤਾਂ ਉਹ ਬੱਚਿਆਂ ਨੂੰ ਇੱਥੇ ਆਪਾਂ ਉਹ ਜਿਹੜਾ ਹੈ ਉਹ ਕ੍ਰੀਏਟ ਕਰਾਵਾਂਗੇ। ਜੇ ਤੁਸੀਂ ਵੀ 2025 ਵਾਲੇ ਕੈਂਡੀਡੇਟ ਹੋ ਤਾਂ ਤੁਸੀਂ ਵੀ ਦੇਖਿਓ ਕਿਵੇਂ ਪ੍ਰੈਸ਼ਰ ਕ੍ਰੀਏਟ ਹੁੰਦਾ ਬੱਚਿਆਂ ਤੇ। ਇੱਕ ਜੰਪ ਲਗਾਉਣ ਤੋਂ ਬਾਅਦ ਜੇ ਤੁਸੀਂ ਫਾਊਲ ਕਰ ਜਾਵੋ ਪਹਿਲੇ ਅਟੈਂਪਟ ਦੇ ਵਿੱਚ, ਤਾਂ ਤੁਸੀਂ ਕਿਵੇਂ ਦੁਬਾਰਾ ਉਸ ਚੀਜ਼ ਨੂੰ ਕਰ ਸਕਦੇ ਹੋ। ਤਾਂ ਉਹੀ ਚੀਜ਼ਾਂ ਅੱਜ ਮੈਂ ਦੱਸਾਂਗਾ ਬੱਚਿਆਂ ਨੂੰ, ਕਵਰ ਅਪ ਕਰਨ ਦੀ ਕੋਸ਼ਿਸ਼ ਕਰਾਂਗੇ ਸਾਰਾ ਆਪਾਂ, ਨਾਲ ਜੁੜੇ ਰਹੋ। ਤੇ ਚਲੋ ਗੱਲ ਕਰਕੇ ਆਉਣਾ ਬੱਚਿਆਂ ਨਾਲ ਆਪਾਂ ਅੱਜ। ਸਿੱਧੀ ਸਿੱਧੀ ਪਾ ਦੀ ਰਵੀ, ਆਵੀਂ ਮਾੜਾ ਸਾਫ਼ ਕਰਾ ਦੀਆਂ ਮੂਹਰੇ, ਕਾਲੀ ਲਾਈਨ ਨਾ ਹੋਵੇ। ਬਹਿ ਜਾਓ ਬੱਚੇ, ਬਹਿ ਜਾਓ ਸਾਰੇ, ਬਹਿ ਜਾਓ ਨੀਚੇ, ਦੇਖੋ ਬੈਠ ਕੇ। ਓ ਬॉयਜ਼ ਤੁਸੀਂ ਵੀ ਆ ਜਾਓ ਇੱਧਰ, ਬੈਠੋ ਇੱਧਰ, ਉਹ ਪਰਲੇ ਪਾਸੇ ਆ ਕੇ ਬੈਠੋ। ਖੜ ਜਾਓ ਜੀ, ਖੜ ਜਾਓ ਸਾਰੇ ਬॉयਜ਼।
ਬਸ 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 ਬਸ।
ਵਾਹ, ਇੰਨੇ ਥਾਪੀਆਂ ਨਾ ਮਾਰੋ, ਨਾ ਮਾਰੋ। ਥਾਪੀ ਮਾਰਨੀ, ਜੰਪ ਮਾਰ ਕੇ ਮਾਰਿਓ, ਠੀਕ ਹੈ ਜੀ। ਦੇਖੋ ਗਰਾਸੀ ਗਰਾਊਂਡ ਸੇਮ, ਅੱਜ ਤੁਸੀਂ ਇਮੇਜਿਨ ਕਰ ਲਿਆ ਹੋਣਾ, ਠੀਕ ਹੈ। ਉਰੇ ਧਿਆਨ ਰੱਖਣਾ ਵੀ ਤੁਸੀਂ ਸਲਿੱਪ ਨਾ ਹੋ ਜਾਵੋ ਆਹ ਵਾਲੀ ਲਾਈਨ ਤੋਂ ਹੀ। ਨਾਲੇ ਫਸਟ ਅਟੈਂਪਟ ਫਸਟ ਹੀ ਹੁੰਦਾ ਏ, ਇੱਕ ਵਾਰ ਉਹਦੇ ਚੱਕਰ 'ਚ ਫਸ ਗਏ ਤੁਸੀਂ ਫਾਊਲ ਦੇ ਚੱਕਰ 'ਚ, ਫਿਰ ਤੁਸੀਂ ਔਖਾ ਹੋ ਜਾਣਾ, ਠੀਕ ਹੈ ਬॉयਜ਼। ਬਾਅਦ ਦੇਖਦੇ ਹਾਂ, ਚਲੋ ਜ਼ੋਰ ਲਾਇਓ। ਲਓ ਜੀ, ਦੇਖਦੇ ਹਾਂ ਮੁੰਡਿਆਂ ਦਾ ਜ਼ੋਰ। ਲਓ ਜੀ, ਆਹ ਦੇਖੋ, ਆਹ ਚੜ੍ਹਦੀ ਕਲਾ, ਕੁੜੀਆਂ ਤਾਂ ਉਹੀ ਖੜੀਆਂ ਸੀਗੀਆਂ। ਲਓ ਜੀ, ਪ੍ਰੈਸ਼ਰ ਬਣਾਉਣਾ ਬॉयਜ਼ ਸਾਰਿਆਂ ਨੇ, ਠੀਕ ਹੈ ਜੀ ਗਰਲਸ, ਤਾਂ ਕਿ ਇਹ ਕਰ ਸਕਣ ਪ੍ਰੈਸ਼ਰ ਦੇ ਵਿੱਚ ਕਿੱਦਾਂ। ਰੈਡੀ, ਚਲੋ ਜੀ, ਦੋ ਸਟਾਰਟਿੰਗ ਬॉयਜ਼। ਵੋ ਪਾਸ, ਨੈਕਸਟ, ਪਾਸ, ਨੈਕਸਟ, ਪਾਸ, ਨੈਕਸਟ। ਜਿਹਦਾ ਹੋਈ ਜਾਂਦਾ ਮੂਹਰੇ ਨਾ ਖੜਿਓ, ਇੱਧਰ ਹੋ ਜਾਓ। ਓ ਨਹੀਂ ਜੀ ਨਹੀਂ, ਅੜੀ ਟੱਚ ਕਰੀ ਸੈੱਟ ਮਾੜਾ। ਫਾਉਲ, ਫਰੰਟ ਫਾਉਲ। ਥੋੜਾ ਜਿਹਾ ਤੁਸੀਂ ਪੈਰ ਥੋੜਾ ਪਿੱਛੇ ਚੱਕੋ। ਕ੍ਰਿਪਟੋ ਸਾਜੀ, ਤੁਸੀਂ ਥੋੜਾ ਜਿਹਾ ਪੁਸ਼ ਹੋਰ ਕਰੋ ਬੋਡੀ ਨੂੰ, ਬਸ ਹੋ ਜਾਣਾ ਆਰਾਮ ਨਾਲ। ਜੱਸੇ, ਸੈਕਿੰਡ ਅਟੈਂਪਟ ਵਾਲੇ ਖੜਾ ਲਾ ਉੱਥੇ ਪਰਲੇ ਪਾਸੇ ਖੜਾਈ ਚੱਲ ਨਾ, ਖੜਾ ਲੈ ਇੱਧਰ, ਕੋਈ ਗੱਲ ਨਹੀਂ, ਸਾਈਡ। ਚਲੋ ਜੀ, ਚਾਚਾ ਜੀ ਆ ਗਏ ਆਪਣੇ। ਚੱਲ ਓਏ ਹੋ, ਆ ਬੜਾ ਪ੍ਰੈਸ਼ਰ ਬਣਾਤਾ। ਹੋਏ ਨਾ, ਕੋਈ ਚੱਕਰ ਨਹੀਂ, ਟੈਨਸ਼ਨ ਲੈ ਤੂੰ। ਉਧਰ ਖੜ ਜਾਓ ਜੀ ਸੈਕਿੰਡ ਚਾਂਸ ਵਾਲੇ। ਕੋਈ ਨਹੀਂ, ਕੋਈ ਕੋਈ। ਹਾਂਜੀ, ਚਲੋ ਸਪੀਡ ਦੇ ਨਾਲ।
ਬਚ ਗਿਆ, ਬਚ ਗਿਆ।
ਹਾਂਜੀ, ਨੈਕਸਟ, ਹਰਿਆਣਾ ਦੀ ਸ਼ਾਨ ਹਰੇ ਕ੍ਰਿਸ਼ਨਾ। ਫਾਉਲ, ਫਰੰਟ ਫਾਉਲ ਇਦਾਂ। ਨੈਕਸਟ। ਗੁੱਡ। ਨੈਕਸਟ। ਬਸ, ਬਹੁਤ ਵਧੀਆ, ਬਹੁਤ ਵਧੀਆ, ਬਹੁਤ ਵਧੀਆ। ਨੈਕਸਟ। ਪਹਿਲਾ ਪਹਿਲਾ ਹੀ ਹੁੰਦਾ। ਫਾਉਲ, ਫਾਉਲ ਕਰ ਗਿਆ ਜੀ। ਪ੍ਰੈਸ਼ਰ ਦੇ ਵਿੱਚ ਜੰਪ ਲਾਉਣਾ ਇੱਕ ਬਹੁਤ ਵੱਡੀ ਗੱਲ ਆ। ਬੱਚੇ ਪ੍ਰੈਕਟਿਸ ਦੇ ਦੌਰਾਨ ਤਾਂ ਵਧੀਆ ਕਰੀ ਜਾਂਦੇ ਨੇ, ਬਟ ਜਦੋਂ ਪ੍ਰੈਸ਼ਰ ਕ੍ਰੀਏਟ ਹੁੰਦਾ, ਟ੍ਰਾਇਲ ਦਾ ਮਾਹੌਲ ਹੁੰਦਾ ਹੈ, ਉਦੋਂ ਨਹੀਂ ਉਹ ਚੀਜ਼ ਕਰ ਪਾਉਂਦੀ ਹੈਗੀ। ਸ਼ਾਬਾਸ਼ ਸਿੰਘ, ਸਿੰਘ, ਸਿੰਘ। ਤੁਹਾਡੇ ਹਿੱਪ ਨੇ ਕੰਮ ਖਰਾਬ ਕਰਤਾ ਜੀ। ਤੁਹਾਡਾ ਜੰਪ ਬਹੁਤ ਵਧੀਆ। ਦੇਖੋ, ਪਾਸ ਹੁੰਦੇ ਹੋਏ ਬੱਚਾ, ਉਹਦਾ ਹਿੱਪ ਟੱਚ ਹੋ ਗਿਆ ਪਿੱਛੇ, ਕਲੀ ਉੜ ਗਈ ਆ। ਤਾਂ ਹੁਣ ਇਹ ਬੱਚਾ ਨੈਕਸਟ ਚਾਂਸ ਲਈ ਅਪਲਾਈ। ਹਾਂਜੀ, ਚਲੋ। ਗੁੱਡ, ਕਰੀਏ ਵੀ ਸਰ। ਨੈਕਸਟ।
ਉੱਪਰ ਦੇਖ ਕੇ ਪੁੱਤ, ਉੱਪਰ ਦੇਖ ਕੇ। ਫਾਉਲ। ਦੇਖੋ, ਜੰਪ ਬਹੁਤ ਅੱਗੇ ਆਪਣਾ ਹੈ ਨਾ, 16 ਫੁੱਟ ਦੇ ਕਰੀਬ ਜਾਂਦਾ ਹੈ, ਪਰ ਤੁਸੀਂ ਆਪਣਾ ਉਧਰੋਂ ਸਹੀ ਰੱਖੋ, ਹਲਕਾ ਜਿਹਾ ਉਧਰੋਂ ਪਹਿਲਾਂ ਪੈਰ ਚੱਕੋ। ਨੈਕਸਟ ਨਵੀ।
ਨਵੀ ਓਏ।
ਨਾ ਓਏ। ਹਾਂਜੀ, ਚਲੋ, ਸਪੀਡ ਦੇ ਨਾਲ ਬੱਚੇ, ਸਪੀਡ ਨਾਲ। ਗੁੱਡ। ਰੋਬਿਨ ਹਲਕਾ ਜਿਹਾ ਫਾਉਲ ਹੋ ਗਿਆ ਉੱਥੇ। ਚਲੋ ਜੀ, ਹਾਂਜੀ ਹਾਂਜੀ, ਬਾਕੀ ਠੀਕ ਹੈ, ਡਨ। ਗੁੱਡ, ਬਹੁਤ ਵਧੀਆ। ਗੁੱਡ, ਠੀਕ ਹੈ। ਆ ਮਾੜਾ ਸੈੱਟ ਕਰੋ ਯਾਰ। ਰਵੀ, ਪਿਊਸ਼, ਆਓ ਚੱਕ ਪਹਿਲਾਂ, ਉਹਦੇ ਨਾਲ ਸਾਫ਼ ਕਰ ਪਹਿਲਾਂ ਤਾਂ, ਆਹ ਮੂਹਰੇ ਤੋਂ ਸਾਫ਼ ਕਰ। ਹੋਰ ਆ ਵੀ ਕਰ ਇਧਰੋਂ ਥੋੜਾ। ਰਵੀ, ਆ ਕਰ ਦੇ। ਹਾਂਜੀ, ਰੈਡੀ ਬੱਚੇ, ਸਿੱਧਾ ਸਿੱਧਾ ਹੀ ਆਣਾ, ਟਰਨ ਨਾ ਹੋਈ। ਸ਼ੁਰੂ। ਸ਼ਾਬਾਸ਼ ਸ਼ਾਬਾਸ਼। ਘੁੰਮਦਾ ਕਿਉਂ ਆ? ਹਰਿਆਣੇ ਤੋਂ ਤੂੰ? ਤੈਨੂੰ ਪਾਣੀ ਨਹੀਂ ਦੇਣਾ, ਦੇਖ ਲਾ। ਇਧਰੋਂ ਡਾਨਾ ਪੁੱਤ, ਇਧਰੋਂ ਤੂੰ ਟਰਨ ਹੁੰਦਾ ਨਾ ਤਾਂ ਪ੍ਰੋਬਲਮ ਆਉਂਦੀ ਆਪਾਂ ਨੂੰ। ਸਿੱਧਾ ਸਿੱਧਾ ਆਇਆ ਕਰ, ਠੀਕ? ਹਾਂਜੀ, ਨੈਕਸਟ। ਸ਼ਾਬਾਸ਼, ਚੱਕ ਦੇ ਜੱਸੇ। ਯੈਸ! ਚਲੋ ਜੀ। Good. Next Mansa. Foul. ਚਲੋ ਜੀ, ਨੈਕਸਟ।
ਓ ਤੇਰੀ, ਗੱਟੂ ਅੱਜ ਵਧੀਆ ਮਾਰਦਾ। ਨੈਕਸਟ, ਨੈਕਸਟ। ਆਣ ਦੋ ਹਾਈ ਸਪੀਡ ਚ, ਸ਼ਾਬਾਸ਼। ਓਹੋ, ਸ਼ਾਬਾਸ਼। ਸਾਹਮਣੇ ਦੇਖ ਕੇ। Foul, foul, foul. ਚਲੋ ਜੀ, ਨੈਕਸਟ। ਪਾਸ, ਪਾਸ। ਲਓ ਜੀ, ਜਹਾਨ ਖੇਲਾ ਆਣ ਲੱਗਿਆ ਹੁਣ। ਸ਼ਾਬਾਸ਼। Foul, foul, foul. ਇੱਕ ਸੈਕਿੰਡ, ਇੱਕ ਸੈਕਿੰਡ।
ਖਾਣ ਪੀਣ ਦੀ ਵੀ ਬੇਇੱਜ਼ਤੀ ਕਰਾਈ ਜਾਂਦਾ ਜਾਣ ਕੇ।
ਸ਼ਾਬਾਸ਼, ਸ਼ਾਬਾਸ਼। ਪੰਡਤ ਜੀ ਆ ਗਏ। ਵੋ! ਬਸ। ਰਵੀ। ਲਓ ਜੀ, ਡਾਕਟਰ ਸਾਹਿਬ ਆਉਂਦੇ ਨੇ ਹੁਣ ਆਪਣੇ। ਹੈਂ? ਚਲੋ ਜੀ ਡਾਕਟਰ ਸਾਹਿਬ। ਨਾ, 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 ਨਾ। ਓਏ ਹੋਏ, ਡਾਕਟਰ ਦਾ ਕੀ ਹੁੰਦਾ? ਲਓ ਜੀ, ਡੀਐਸਪੀ ਸਾਹਿਬ ਆ ਰਹੇ ਨੇ ਹੁਣ। ਚਲੋ ਜੀ, ਚਲੋ, ਸ਼ਾਬਾਸ਼। ਚੱਲ ਚੱਲ ਚੱਲ। AI, AI, AI। Good. Next. Speed ਦੇ ਨਾਲ। ਫਾਉਲ।